ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੀ ਸਬਜ਼ੀ ਮੰਡੀ ਦੇ ਵਿੱਚ। ਜੇ ਗੱਲ ਕਰੀਏ ਤਾਂ ਜਿਹੜੇ ਬੇ ਉਹਨਾਂ ਨੂੰ ਬੇਘਰ ਜਿਹੜਾ ਲਗਾਤਾਰ ਕਰਿਆ ਜਾ ਰਿਹਾ ਹੈ, ਕਿਉਂਕਿ ਜੇ ਪਰਿਵਾਰ ਨੂੰ ਆਪਣਾ ਚੁੱਲ੍ਹਾ ਚੌਂਕਾ ਚਲਾਉਣ ਦੇ ਲਈ ਇਹ ਲੋਕ ਜਿਹੜਾ ਕੰਮ ਕਰਦੇ ਨੇ, ਇਹਨਾਂ ਵੱਲੋਂ ਰੋਜ਼ਾਨਾ ਜਿਹੜਾ ਹੈ ਸਬਜ਼ੀ ਮੰਡੀ ਦੇ ਵਿੱਚ ਆਪਣੀਆਂ ਫੜੀਆਂ ਲਾ ਕੇ ਪਰਿਵਾਰ ਨੂੰ ਪਾਲਿਆ ਜਾਂਦਾ ਹੈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਬਜ਼ੀ ਮੰਡੀ ਦੇ ਵਿੱਚੋਂ ਸਾਂਝੀਆਂ ਕੀਤੀਆਂ ਜਾ ਰਹੀਆਂ। ਗੱਲਬਾਤ ਕਰਦੇ ਹਾਂ, ਦੱਸਿਆ ਜਾ ਰਿਹਾ ਕਿ ਇੱਕ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਹੈ ਪਹਿਲਾਂ ਵੀ ਕੰਡਾ ਹੈ, ਉਸ ਕੰਡੇ ਨੂੰ ਲੈ ਕੇ ਜਿਹੜਾ ਉਹ ਕੰਡਾ ਪਿਛਲੇ ਤਿੰਨ ਸਾਲ ਤੋਂ ਖਰਾਬ ਹੈ ਤੇ ਹੁਣ ਜਿਹੜਾ ਇੱਕ ਨਵਾਂ ਕੰਡਾ ਪਾਸ ਹੋਣ ਜਾ ਰਿਹਾ ਹੈ, ਕਿਉਂਕਿ ਇਹਨਾਂ ਨੂੰ ਜਿਹੜੀ ਜਗ੍ਹਾ ਹੈ ਕਿਸੇ ਅਲੱਗ ਜਗ੍ਹਾ ਤੇ ਦਿੱਤੀ ਜਾ ਰਹੀ ਹੈ। ਇਹਨਾਂ ਵੱਲੋਂ ਮੰਗ ਕਰੀ ਜਾ ਰਹੀ ਹੈ ਕਿ ਉਹ ਜਿਹੜੀ ਜਗ੍ਹਾ ਹੈ ਉੱਥੇ ਕਸਟਮਰ ਜਿਹੜਾ ਨਹੀਂ ਪਹੁੰਚਦਾ, ਜਿਸ ਕਰਕੇ ਇਹਨਾਂ ਵੱਲੋਂ ਕਿਤੇ ਨਾ ਕਿਤੇ ਜਿਹੜਾ ਵਿਰੋਧ ਕੀਤਾ ਜਾ ਰਿਹਾ। ਸਾਰੀ ਗੱਲਬਾਤ ਕਰਦੇ ਹਾਂ, ਅਜਿਹਾ ਕੀ ਮਸਲਾ ਸੀ ਜਿਹੜਾ ਅੱਜ ਇਹਨਾਂ ਨੂੰ ਪੂਰਨ ਹੜਤਾਲ ਤੇ ਬੈਠਣ ਦੀ ਨੌਬਤ ਆਈ ਹੈ। ਕੀ ਕਹੋਗੇ ਸਾਰਾ ਇਹ ਕੀ ਅਜਿਹਾ ਮਸਲਾ ਹੈ ਔਰ ਕੀ ਇਹ ਕਾਰਨ ਬਣਿਆ?
ਅਸੀਂ ਉਰੇ ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਬੈਠੇ ਹਾਂ ਜੀ, ਕੰਮ ਕਰ ਰਹੇ ਹਾਂ।
ਹੂੰ
ਸਾਨੂੰ ਕੋਈ ਵੀ ਸਰਕਾਰ ਆਉਂਦੀ ਹੈ, ਕੋਈ ਵੀ ਕੁਛ ਆਉਂਦੀ ਹੈ, ਨਵੀਂ ਚੀਜ਼ ਪਾਸ ਕਰਦੀ ਹੈ, ਸਭ ਤੋਂ ਪਹਿਲਾਂ ਸਾਨੂੰ ਕਿਹਾ ਜਾਂਦਾ ਉਰੋਂ ਚੱਕ ਕੇ ਤੁਸੀਂ ਜਾਓ।
ਹੂੰ
ਕੋਈ ਇਹ ਨਹੀਂ ਦੱਸਿਆ ਜਾਂਦਾ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਤੁਸੀਂ ਆਪੇ ਅਰੇਂਜਮੈਂਟ ਕਰੋ।
ਹੂੰ ਹੂੰ
ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਪੱਕੀ ਥਾਂ ਦਿੱਤੀ ਜਾਵੇ, ਜਿੱਥੇ ਵੀ ਦਿੱਤੀ ਜਾਵੇ, ਸਾਨੂੰ ਤੰਗ ਨਾ ਕੀਤਾ ਜਾਵੇ।
ਹੂੰ ਭਰਾ ਜੀ, ਇਹ ਵੀ ਇੱਕ ਸਵਾਲ ਹੈ, ਤੁਸੀਂ ਇੰਨੇ ਸਾਲਾਂ ਤੋਂ ਤੰਗ ਪਰੇਸ਼ਾਨ ਹੋ ਰਹੇ, ਤੁਸੀਂ ਕੋਈ ਗੱਲਬਾਤ ਨਹੀਂ ਕਰਦੇ ਕੋਈ? ਜਦੋਂ ਇਲੈਕਸ਼ਨ ਆਉਂਦੇ ਨੇ ਉਦੋਂ ਸਾਰੇ ਮੰਤਰੀ ਐਮਐਲਏ ਉਰੇ ਹੁੰਦੇ ਨੇ।
ਸਭ ਨਾਲ ਗੱਲ ਕੀਤੀ ਜਾਂਦੀ ਹੈ, ਸਭ ਸਾਨੂੰ ਇਹੀ ਕਹਿ ਦਿੰਦੇ ਆ, ਜਦ ਸਾਡੀ ਸਰਕਾਰ ਆਏਗੀ ਤੁਹਾਡੇ ਨਾਲ ਗੱਲ ਕਰਾਂਗੇ। ਨਵੀਂ ਸਰਕਾਰ ਆਉਂਦੇ, ਕਮੇਟੀ ਬਣਦੇ, ਸਭ ਤੋਂ ਪਹਿਲਾਂ ਸਾਨੂੰ ਹੀ ਕਰਿਆ ਜਾਂਦਾ ਤੰਗ।
ਹੂੰ
ਜਿੰਨੀ ਵਾਰ ਸਾਡੇ ਤੇ ਕੋਈ ਨਾ ਕੋਈ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਸਾਨੂੰ ਤੰਗ ਕਰਿਆ ਜਾਂਦਾ। ਅੱਜ ਕੋਈ ਚੀਜ਼ ਪਾਸ ਹੋਈ ਹੈ ਤਾਂ ਫੜੀ ਵਾਲਿਆਂ ਨੂੰ ਇੱਧਰ ਕਰ ਦਿਓ, ਰੇਹੜੀ ਵਾਲਿਆਂ ਨੂੰ ਉੱਧਰ ਕਰ ਦਿਓ ਜੀ।
ਹੂੰ
ਸਾਡੇ ਵਾਸਤੇ ਕੋਈ ਪੱਕੀ ਜਗ੍ਹਾ ਨਹੀਂ, ਕੋਈ ਰੂਲ ਨਹੀਂ, ਕੋਈ ਰੈਗੂਲੇਸ਼ਨ ਨਹੀਂ। ਮੀਂਹ ਕਣੀ ਦੇ ਵਿੱਚ, ਧੁੱਪ ਦੇ ਵਿੱਚ ਅਸੀਂ ਨੰਗੇ ਸਿਰ ਖੜ੍ਹੇ ਹਾਂ ਉਰੇ।
ਹੂੰ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ ਤੋਂ?
ਕੋਈ ਸ ਅਸੀਂ ਕਹਿੰਦੇ ਹਾਂ ਸਾਨੂੰ ਜਗ੍ਹਾ ਦਿੱਤੀ ਜਾਵੇ, ਪੱਕੀ ਜਗ੍ਹਾ ਦਿੱਤੀ ਜਾਵੇ, ਪੱਕੀ ਸਹੂਲਤਾਂ ਦਿੱਤੀਆਂ ਜਾਣ।
ਹੂੰ
ਕਿਰਾਇਆ ਅਸੀਂ ਦਿੰਦੇ ਹਾਂ ਉਰੇ, ਬਹਿੰਦੇ ਹਾਂ, ਪੰਦਰਾਂ ਸੌ ਰੁਪਏ ਮਹੀਨਾ ਕਿਰਾਇਆ ਦਿੱਤਾ ਜਾਂਦਾ ਸਾਡੇ ਵੱਲੋਂ।
ਹੂੰ ਜਦ ਕਿ ਪੰਦਰਾਂ ਸੌ ਰੁਪਏ ਦੇਣ ਦੇ ਕਿਰਾਏ ਨਾਲ ਵੀ ਤੁਸੀਂ ਸੇਫ ਨਹੀਂ ਲੱਗਦੇ।
ਪੰਦਰਾਂ ਸੌ ਦੇ ਕੇ ਸਾਡੇ ਨੂੰ ਕੋਈ ਫੈਸਿਲਿਟੀ ਨਹੀਂ ਉਰੇ।
ਠੀਕ ਹੈ। ਸੋ ਦੇਖ ਸਕਦੇ ਹੋ ਸਬਜ਼ੀ ਮੰਡੀ ਦੇ ਵਿੱਚ ਜਿਹੜੇ ਲੋਕ ਫੜੀਆਂ ਲਗਾਉਂਦੇ ਨੇ ਜਾਂ ਰੇੜੀਆਂ ਲਗਾਉਂਦੇ ਨੇ, ਉਹਨਾਂ ਨੂੰ ਲਗਾਤਾਰ ਕਿਤੇ ਨਾ ਕਿਤੇ ਜਿਹੜਾ ਟੌਰਚਰ ਕਰਿਆ ਜਾਂਦਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਪੰਦਰਾਂ ਸੌ ਰੁਪਇਆ ਕਿਰਾਇਆ ਵੀ ਭਰ ਰਹੇ ਨੇ, ਫਿਰ ਵੀ ਜਿਹੜਾ ਇੰਨਾ ਕੁ ਤੰਗ ਪਰੇਸ਼ਾਨ ਕੀਤਾ ਜਾਂਦਾ। ਲਗਾਤਾਰ ਜਿਹੜੀਆਂ ਤੁਹਾਨੂੰ ਤਸਵੀਰਾਂ ਇਹਨਾਂ ਦੀਆਂ ਸਾਂਝੀਆਂ ਕਰੀਆਂ ਨੇ, ਹੋਰ ਵੀ ਮੌਕੇ ਤੇ ਮੌਜੂਦ ਆਗੂ ਨੇ, ਗੱਲਬਾਤ ਕਰਦੇ ਹਾਂ ਸਾਰਾ ਅਜਿਹਾ ਕੀ ਕਾਰਨ ਬਣਿਆ ਸੀ। ਹਾਂਜੀ ਵੀਰੇ, ਕੀ ਕਹੋਗੇ, ਕੀ ਇਹ ਜਿਹੜਾ ਕਾਰਨ ਬਣਿਆ ਸੀ ਸਾਰਾ ਜਿਹੜਾ ਤੁਸੀਂ ਬੈਠੇ ਹੋ? ਤੁਹਾਡਾ ਕੀ ਨਾਮ ਹੈ ਸਭ ਤੋਂ ਪਹਿਲਾਂ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਹੈ, ਠੀਕ ਹੈ।
ਹਾਂ ਜੀ।
ਕੀ ਕਾਰਨ ਬਣਿਆ ਸੀ ਇਹ?
ਇਹ ਸਾਨੂੰ ਕਹਿੰਦੇ ਜੀ ਵੀ ਇੱਥੇ ਅਸੀਂ ਕੰਡਾ ਲਾਉਣਾ ਇੱਧਰ ਜਗ੍ਹਾ 'ਚ, ਵੀ ਤੁਸੀਂ ਉੱਥੋਂ ਉੱਠੋ, ਆਪਦਾ ਸੈਟਲਮੈਂਟ ਆਪਣੀ ਸੈੱਟ ਕਰੋ ਤੁਸੀਂ।
ਹੂੰ ਹੂੰ ਨਹੀਂ, ਇਹ ਕੰਡਾ ਲਾਣਾ ਪਹਿਲਾਂ ਨਹੀਂ ਕੋਈ ਕੰਡਾ ਲੱਗਿਆ ਹੋਇਆ?
ਪਹਿਲਾਂ ਉੱਧਰ ਦੂਈ ਮੰਡੀ 'ਚ ਲੱਗਿਆ ਸੀ ਪਰਲੇ ਪਾਸੇ।
ਠੀਕ ਹੈ।
ਹਾਂ ਜੀ, ਉਹ ਕਹਿੰਦੇ ਖਰਾਬ ਪਿਆ ਜੀ।
ਹੂੰ
ਇਹ ਕਹਿੰਦੇ ਉਰੇ ਦੁਬਾਰਾ ਤੁਹਾਡੇ ਆਈ ਉਹ 'ਚ ਲਾਉਣਾ ਮਾਰਕੀਟ 'ਚ।
ਠੀਕ ਹੈ।
ਹਾਂ ਜੀ।
ਹੁਣ ਤੁਸੀਂ ਮਤਲਬ ਕਿ ਇਹ ਕੰਡਾ ਲਾਣ ਦੇ ਹੱਕ ਚੋਂ ਜਾਂ ਕਿਵੇਂ, ਕੀ ਇਹ?
ਨਹੀਂ, ਕੰਡਾ ਸਾਨੂੰ ਜਗ੍ਹਾ ਮਿਲੇ ਨਾ, ਕੰਡਾ ਦਾ ਲਾਉਣ ਮੰਨੀ ਗੱਲ, ਜੇ ਲਾਉਂਦੇ ਕਿਤੇ ਲਾਉਂਦੇ ਨੇ, ਸਾਨੂੰ ਜਗ੍ਹਾ ਮਿਲੇ, ਸਾਡੀ ਜਗ੍ਹਾ ਸੈੱਟ ਕੀਤੀ ਜਾਵੇ ਜੀ ਉਰੇ।
ਹੂੰ ਠੀਕ ਹੈ, ਠੀਕ ਹੈ।
ਹਾਂ ਜੀ।
ਸੋ ਦੇਖ ਸਕਦੇ ਹੋ, ਕਿਹਾ ਜਾ ਰਿਹਾ ਕਿ ਸਾਨੂੰ ਜਿਹੜੀ ਹੈ ਕੋਈ ਜਗ੍ਹਾ ਅਲੱਗ ਜੀ ਦਿੱਤੀ ਜਾਵੇ, ਜਿੱਥੇ ਕੋਈ ਜਗ੍ਹਾ ਵੀ ਸਾਨੂੰ ਸੇਫ ਲੱਗੇ। ਪਰ ਦੇਖਦੇ ਹਾਂ ਕਦੋਂ ਤੱਕ ਜਿਹੜਾ ਇਹ ਕਾਰਨ ਨਿਕਲ ਕੇ ਸਾਹਮਣੇ ਆਉਂਦੇ ਨੇ, ਕਿੰਨਾ ਕੁ ਟਾਈਮ ਜਿਹੜੀ ਇਹਨਾਂ ਦੀ ਹੜਤਾਲ ਚੱਲਦੀ ਹੈ। ਹੋਰ ਇੱਕ ਆਗੂ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਕੀ ਕਹੋਗੇ, ਕਿਵੇਂ ਲੱਗਦਾ ਤੁਹਾਨੂੰ ਜਿਹੜੀ ਅੱਜ ਦੀ ਹੜਤਾਲ ਦੇ ਨਾਲ ਲੱਗਦਾ ਕੁਝ ਬਣੂ?
ਸਾਡੇ ਅੱਜ ਦੀ ਹੜਤਾਲ ਇਸ ਮੰਗ ਤੇ ਹੈ ਵੀ ਇੱਥੇ ਕੰਡਾ ਵੈਸੇ ਨਾ ਹੀ ਲਾਇਆ ਜਾਏ ਤਾਂ ਚੰਗੀ ਗੱਲ ਹੈ, ਕਿਉਂਕਿ ਸ- ਪਿਛਲੀਆਂ ਸਰਕਾਰਾਂ ਜਦੋਂ ਆਈਆਂ ਸੀ ਤਾਂ ਸਾਨੂੰ ਇਹ ਕਹਿ ਕੇ ਦਿੱਤਾ ਗਿਆ ਸੀ ਵੀ ਹੁਣ ਤੁਹਾਨੂੰ ਇਹ ਜਗ੍ਹਾ ਪਿੱਛੇ ਕਰਕੇ ਦਿੱਤੀ ਗਈ ਹੈ, ਤੁਸੀਂ ਉਰੇ ਹੀ ਬੈਠੇ ਹੋ ਤਾਂ ਠੀਕ ਹੋ। ਤੇ ਇਸ ਤੋਂ ਬਾਅਦ ਫਿਰ ਸਾਨੂੰ ਪੰਦਰਾਂ ਸੌ ਰੁਪਏ ਮਹੀਨੇ ਦੀ ਪਰਚੀ ਵੀ ਲੱਗੀ ਸੀ। ਅੱਜ ਛੇ ਸੱਤ ਸਾਲ ਹੋ ਗਏ ਸਾਡੇ ਕੋਲ ਪਰਚੀਆਂ ਵੀ ਪਈਆਂ ਨੇ, ਅਸੀਂ ਰੈਗੂਲਰ ਪਰਚੀਆਂ ਵੀ ਦੇ ਰਹੇ ਹਾਂ, ਪਰ ਫਿਰ ਵੀ ਸਾਡੀਆਂ ਕੋਈ ਮੰਗਾਂ ਨਹੀਂ ਹੈ, ਕੋਈ ਸੁਣਵਾਈ ਨਹੀਂ।
ਪਰਚੀ ਕਿੰਨੇ ਕੁ ਸਾਲ ਤੋਂ ਤੁਸੀਂ ਭਰੀ ਹੈ?
ਸਾਡੀ ਸੱਤ ਸਾਲ ਤੋਂ ਹੋ ਗਿਆ ਨੇ ਰੈਗੂਲਰ ਪਰਚੀਆਂ ਜਾ ਰਿਹਾ। ਪਹਿਲਾਂ ਵਿੱਚੋਂ ਠੇਕਾ ਵੀ ਹੋਇਆ ਸੀ, ਅਠਾਰਾਂ ਸੌ ਰੁਪਏ ਮਹੀਨਾ ਵੀ ਦਿੱਤੀ ਹੈ, ਪਹਿਲਾਂ ਪੰਦਰਾਂ ਸੌ ਵੀ ਦੇ ਰਹੇ ਸੀ।
ਠੀਕ। ਸੋ ਦੇਖ ਸਕਦੇ ਹੋ, ਜਿਹੜੇ ਸਬਜ਼ੀ ਮੰਡੀ ਦੇ ਵਿੱਚ ਫੜੀਆਂ ਲਗਾਉਣ ਵਾਲੇ ਜਾਂ ਰੇੜੀਆਂ ਲਗਾਉਣ ਵਾਲੇ ਵਿਅਕਤੀ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜੀਆਂ ਫੜੀਆਂ ਦੀਆਂ ਪਰਚੀਆਂ ਵੀ ਦਿੱਤੀਆਂ ਨੇ, ਫਿਰ ਵੀ ਸਾਨੂੰ ਜਿਹੜਾ ਕੋਈ ਇਨਸਾਫ ਨਹੀਂ ਮਿਲਿਆ, ਜਦ ਕਿ ਸਾਨੂੰ ਹੁਣ ਵੀ ਜਿਹੜਾ ਤੰਗ ਪਰੇਸ਼ਾਨ ਕਰਿਆ ਜਾ ਰਿਹਾ, ਜਿਹੜਾ ਸਾਡਾ ਕੰਮਕਾਰ ਹੈ ਉਹਨੂੰ ਲਗਾਤਾਰ ਰੋਕਿਆ ਜਾ ਰਿਹਾ। ਸੋ ਦੇਖਦੇ ਹਾਂ ਕਦੋਂ ਤੱਕ ਮਾਰਕੀਟ ਕਮੇਟੀ ਜਾਂ ਸਰਕਾਰ ਇਹਨਾਂ ਦੇ ਉੱਪਰ ਜਿਹੜਾ ਸਕੰਜਾ ਕੱਸਦੀ ਹੈ ਜਾਂ ਉਹਨਾਂ ਤੋਂ ਸਾਈਡ ਤੇ ਹੁੰਦੀ ਹੈ। ਪਰ ਜਦੋਂ ਵੀ ਐਮਐਲਏ ਜਾਂ ਕੋਈ ਐਮਪੀ ਬਣਦਾ ਹੈ, ਉਦੋਂ ਇਸ ਸਬਜ਼ੀ ਮੰਡੀ ਦੇ ਵਿੱਚ ਆ ਕੇ ਇਹਨਾਂ ਨੂੰ ਭਰੋਸਾ ਜ਼ਰੂਰ ਦਿਵਾਉਂਦਾ ਹੈ ਕਿ ਜਦੋਂ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਇਹਨਾਂ ਦੇ ਉੱਤੇ ਕੋਈ ਵੀ ਜਿਹੜਾ ਅਤਿਆਚਾਰ ਨਹੀਂ ਹੋਣ ਦੇਣਾ। ਪਰ ਕਿਤੇ ਨਾ ਕਿਤੇ ਇਲੈਕਸ਼ਨ ਵੇਲੇ ਉਰੇ ਗੱਡੀਆਂ ਅਠਾਠਾ ਵੱਜਦੀਆਂ ਨੇ, ਪਰ ਹੁਣ ਹਲੇ ਤੱਕ ਜਿਹੜਾ ਕੋਈ ਨਾ ਤਾਂ ਕੋਈ ਮੰਤਰੀ ਸਾਰ ਲੈ ਰਿਹਾ, ਨਾ ਹੀ ਕੋਈ ਐਮਐਲਏ ਸਾਰ ਲੈ ਰਿਹਾ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.